ਇਹ ਇਹ ਕੀ ਨਾਮ ਸੀਗਾ ਕੀ ਇਹ ਇਹ ਮਾਮਲੇ ਦਾ ਜੀ ਹਾਂਜੀ ਇਹ ਵੀਨਾ ਪਤਨੀ ਕਾਕਾ ਇੰਪਰੂਵਮੈਂਟ ਟਰਸਟੀ ਜਿਹੜੀ ਗਲਤ ਉਸਾਰੀ ਹੋਈ ਹੋਈ ਹੈ ਇਸ ਘਰ ਦੀ 52 ਨੰਬਰ ਘਰ ਹੈ ਔਰ ਇਸ ਜਗ੍ਹਾ ਤੇ ਸਾਰੇ ਉਹਨੇ ਆਏ ਹੋਏ ਯੂਸ ਆਫ ਦੀ ਰਿਪੋਰਟ ਦੇ ਮੁਤਾਬਕ ਤੇ ਇਹ ਜਿਹੜਾ ਤੁਹਾਡੇ ਸਾਹਮਣੇ ਕਾਰਵਾਈ ਚੱਲ ਰਹੀ ਹੈ ਉਸ ਨੂੰ ਮਾਣਯੋਗ ਸੀਐਮ ਸਾਹਿਬ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਯੁੱਧ ਨਸ਼ਿਆਂ ਵਿਰੁੱਧ ਤੇ ਡੀਜੀਪੀ ਸਾਹਿਬ ਦੇ ਆਏ ਹੋਏ ਦੇਸ਼ਾਂ ਨੂੰ ਦੇਖਦੇ ਹੋਏ ਸਾਡੇ ਸੀਐਮ ਸਾਡੇ ਐਸਐਸਪੀ ਸਾਹਿਬ ਸਰਫਰਾਜ਼ ਆलम ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਡੇ ਸਾਰੇ ਬਰਨਾਲਾ ਦੇ ਪੰਜਾਬ ਪੁਲਿਸ ਇਸ ਵੱਲ ਪਹਿਲਾਂ ਹੀ ਆਪਣਾ ਪੂਰਾ ਤਨੋਂ ਮਨੋਂ ਕੰਮ ਕਰ ਰਹੀ ਐ ਅਸੀਂ ਵਚਨਬੱਧ ਹਾਂ ਕਿ ਅਸੀਂ ਇਸ ਕੋੜ ਨੂੰ ਪੂਰੇ ਪੰਜਾਬ ਚੋਂ ਖਤਮ ਕਰਨਾ ਹੈ ਤਾਂ ਜੋ ਸਾਡੇ ਪੰਜਾਬ ਵਾਸੀ ਪੂਰੇ ਆਰਾਮ ਨਾਲ ਜ਼ਿੰਦਗੀ ਆਪਣੀ ਬਿਸ਼ਰ ਕਰ ਸਕਣ ਉਸ ਦੇ ਵੀ ਤੁਹਾਡਾ ਵੀ ਬਹੁਤ ਵੱਡਾ ਸਹਿਯੋਗ ਹੈ ਔਰ ਸਮਾਜ ਵਾਸੀਆਂ ਦਾ ਵੀ ਅਸਲ ਜਿਸ ਤਾਂ ਕਿ ਪਹਿਲਾਂ ਕਿੰਨੀ ਘਰ ਹੁੰਦਾ ਹੈ ਜੱਟ ਆਇਆ ਤੇ ਕੀ ਮੈਸੇਜ ਦਿੰਨਾ ਚਾਹੁੰਦੇ ਹੋ ਬਿਲਕੁਲ ਪਹਿਲਾਂ ਛੇ ਕਰ ਤਰ ਚੁੱਕੇ ਜੀ ਉਸ ਤੋਂ ਇਲਾਵਾ ਇੱਕ ਸਾਡੀ ਕਮਰਸ਼ੀਅਲ ਸ਼ਾਪ ਸੀਗੀ ਉਹ ਵੀ ਅਸੀਂ ਇਸ ਦੇ ਵਿੱਚ ਆਂਦੀ ਸੀ ਡਰਗ ਮੰਡੀ ਦੇ ਵਿੱਚੋਂ ਬਣੀ ਹੋਈ ਸੀ ਔਰ ਅਸੀਂ ਹੁਣ ਵੀ ਇਹੀ ਮੈਸੇਜ ਦਿੰਦੇ ਆ ਕਿ ਜਿਹੜੇ ਪਟਕੇ ਹੋਏ ਬੱਚੇ ਉਹ ਵਾਪਸ ਆਣੇ ਚਾਹੀਦੇ ਆਪਣੇ ਸਾਰੇ ਰਲ ਮਿਲ ਕੇ ਔਰ ਜਿਹੜੇ ਨਸ਼ਾ ਤਸਕਰ ਨੇ ਉਹ ਆਲਰੇਡੀ 400 ਦੇ ਕਰੀਬ ਐਸ ਲਈ ਜੇਲ੍ਹ ਦੇ ਵਿੱਚ ਨੇ ਤੇ ਇਸ ਕਰਕੇ ਆਪਾਂ ਸਿੱਧੇ ਰਾਹ ਪਈਏ ਇਸ ਗਲਤ ਕੰਮ ਨੂੰ ਛੱਡ ਕੇ ਨਹੀਂ ਤਾਂ ਅੰਜਾਮ ਇਹੀ ਹੋਊਗਾ ਕਿਉਂਕਿ ਗਲਤ ਕੰਮ ਦਾ ਗਲਤੀ ਅੰਜਾਮ ਹੁੰਦਾ ਹੈ ਸਾਰੇ ਨਸ਼ਾ ਸ਼ਾਹੂ ਕੇਂਦਰ ਵੀ ਲਾਈ ਜਾ ਰਹੀ ਹੈ ਅਜਿਹੇ ਜਿਹੜੋ ਕੇਂਦਰਾਂ ਵਿੱਚ ਹੁਣ ਤੱਕ ਜਿਹੜੇ ਕਿੰਨੇ ਕੁ ਨਸ਼ਾ ਛਡਣ ਕਰੀਏ ਹੈ ਪਰ ਕਿੰਨੇ ਕਿਤੇ ਕੀ ਹੈ ਤੇ ਕਿੰਨੇ ਕ ਜਨ ਹੈ ਇਹ ਸਾਰਾ ਰਿਕਾਰਡ ਸਾਡੇ ਹੈਲਥ ਡਿਪਾਰਟਮੈਂਟ ਦੇ ਕੋਲ ਹੈ ਔਰ ਕਾਫੀ ਜਿਆਦਾ ਨਸ਼ੇ ਛੱਡੀ ਵੀ ਜਾ ਚੁੱਕੇ ਨੇ ਬੱਚਿਆਂ ਨੇ ਲੇਕਿਨ ਹੋਰ ਵੀ ਬੜਾ ਉਪਰਾਲਾ ਚੱਲ ਰਿਹਾ ਸੋ ਸਾਰੇ ਉਪਰਾਲੇ ਮਿਲ ਕੇ ਤੁਹਾਡੇ ਰਾਹੀਂ ਸਮਾਜ ਰਾਹੀਂ ਇਸ ਨੂੰ ਆਪਾਂ ਚੰਗਾ ਅੰਜਾਮ ਦੇਈਏ ਤੇ ਜਿਸ ਤਰ੍ਹਾਂ ਲੋਕਾਂ ਦੇ ਵੀ ਡਾਲਤੇ ਆਉਂਦਾ ਵੀ ਨਸ਼ਾ ਕੋਈ ਨਾ ਕਰਦਾ ਹੈ ਜਾਂ ਕਿਸੇ ਨੂੰ ਇਨਫੋਰਮੇਸ਼ਨ ਨਹੀਂ ਦਿੱਤੀ ਜਾਂਦੀ ਉਹਨਾਂ ਨੂੰ ਕੀ ਮਿਲਦੀ ਹੈ ਦੇਖੋ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ ਉਹ ਸਾਡੇ ਕੋਲ ਜਦੋਂ ਮਰਜ਼ੀ ਆ ਸਕਦਾ ਅਸੀਂ ਤਨੋਂ ਮਨੋਂ ਹਰ ਤਰ੍ਹਾਂ ਦੀ ਹੈਲਪ ਕਰਦੇ ਹਾਂ ਔਰ ਕਰਾਂਗੇ ਹੋਰ ਵੀ ਲੇਕਿਨ ਇਹ ਡਰ ਬਿਲਕੁਲ ਨਹੀਂ ਰੱਖਣ ਦੀ ਲੋੜ ਮਨੋਂ ਸਾਫ਼ ਹੋ ਕੇ ਇੱਕ ਆਪਣਾ ਪੱਕਾ ਰਾਦਾ ਬਣਾ ਕੇ ਸਾਡੇ ਕੋਲ ਆਣ ਅਸੀਂ ਉਹਨਾਂ ਦੀ ਤਨੋਂ ਮਨੋਂ ਹੈਲਪ ਕਰਾਂਗੇ